ਗਰਮੀ ਦਾ ਪਾਰਾ ਵਧਣਾ ਸ਼ੁਰੂ ਹੋ ਚੁੱਕਿਆ ਹੈ ਤਾਂ ਫਿਰੋਜ਼ਪੁਰ ਦੇ ਵਿੱਚ ਆ ਮੌਸਮ ਦਿਖਾਣੇ ਹੈਗੇ ਆ ਕਿ ਕਿੰਨੀ ਕੁ ਗਰਮੀ ਵੱਧ ਗਈ ਹੈਗੀ ਹੈ। ਇਸ ਵੇਲੇ ਫਿਰੋਜ਼ਪੁਰ ਦੇ ਵਿੱਚ ਆ ਤਾਂ ਗਰਮੀ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਹੈਗੀ ਹੈ। ਚੁਤਾਲੀ ਡਿਗਰੀ ਦੇ ਕਰੀਬ ਤਾਪਮਾਨ ਪਹੁੰਚ ਚੁੱਕਾ ਹੈਗਾ। ਲੋਕ ਗਰਮੀ ਤੋਂ ਬਚਾਅ ਕਰਦੇ ਹੋਏ ਮੂੰਹ ਢੱਕ ਕੇ ਜਾਂਦੇ ਹੋਏ ਨਜ਼ਰ ਆਉਂਦੇ ਹੈਗੇ ਹੈ, ਜੂਸ ਪੀਂਦੇ ਹੈਗੇ ਹੈ, ਪਾਣੀ ਪੀ ਰਹੇ ਹੈਗੇ ਹੈ, ਮੂੰਹ ਢੱਕ ਕੇ ਸੜਕ ਤੇ ਚੱਲਦੇ ਆ ਜਿਹੜੇ ਵਹੀਕਲ ਤੇ ਜਾ ਰਹੇ ਹੈਗੇ ਨੇ। ਏਸੀ ਕੂਲਰ ਚੱਲਣੇ ਸ਼ੁਰੂ ਹੋ ਚੁੱਕੇ ਹੈ। ਗਰਮੀ ਵੱਧ ਰਹੀ ਹੈ ਤਾਂ ਲੋਕਾਂ ਨੂੰ ਧਿਆਨ ਵੀ ਰੱਖਣਾ ਚਾਹੀਦਾ ਹੈਗਾ, ਕਿਉਂਕਿ ਮਈ ਦੇ ਮਹੀਨੇ 'ਚ ਹੀ ਤਾਪਮਾਨ ਚੁਤਾਲੀ ਡਿਗਰੀ ਤੱਕ ਪਹੁੰਚ ਚੁੱਕਾ ਹੈਗਾ। ਤਾਂ ਇੱਥੇ ਜੂਸ ਦੀ ਦੁਕਾਨ ਦੇ ਉੱਪਰ ਮੌਜੂਦ ਆ, ਸਾਡੇ ਨਾਲ ਇੱਥੇ ਹਰੀਸ਼ ਮੋਂਗਾ ਜੀ ਵੀ ਮੌਜੂਦ ਹੈ। ਮੋਂਗਾ ਜੀ, ਗਰਮੀ ਕਿੰਨੀ ਕੁ ਵੱਧ ਰਹੀ ਹੈ ਔਰ ਕਿੰਨਾ ਕੁ ਤਾਪਮਾਨ ਜਿਹੜਾ ਵੱਧ ਚੁੱਕਿਆ ਹੈ?
ਅ, ਬਹੁਤ ਗਰਮੀ ਪੈਣੀ ਸ਼ੁਰੂ ਹੋ ਗਈ ਹੈ ਕੱਲ੍ਹ ਤੋਂ, ਅੱਜ ਤਾਂ ਬਹੁਤ ਜ਼ਿਆਦਾ ਹੈ। ਹੁਣੇ ਮੈਂ ਦੇਖ ਰਿਹਾ ਸੀਗਾ, ਚੁਤਾਲੀ ਡਿਗਰੀ ਟੈਂਪਰੇਚਰ ਹੋਇਆ ਪਿਆ ਵਾ।
ਹੂੰ
ਲੋਕੀ ਦੀ ਤਰਾਹੀ ਤਰਾਹੀ ਕਰੀ ਜਾਂਦੇ ਨੇ ਲੋਕੀ। ਆ ਮੈਂ ਵੀ ਹੁਣ ਜੂਸ ਪੀਣ ਬੈਠ ਗਿਆ ਇੱਥੇ ਠੰਡਾ,
ਹਾਂ, ਤੇ ਮਈ ਦੇ ਮਹੀਨੇ 'ਚ ਹੀ ਤਾਪਮਾਨ ਵੱਧ ਗਿਆ।
ਕਿਉਂਕਿ ਗਲੋਬਲ ਚੇਂਜ ਹੋ ਜਾਂਦੀ ਹੈ ਤੇ ਉਹਦੇ ਨਾਲ ਵੱਧ ਗਿਆ ਵਾ। ਲੇਕਿਨ ਲੋਕਾਂ ਨੂੰ ਚਾਹੀਦਾ ਵੀ ਇਸ ਗਰਮੀ ਦੇ ਵਿੱਚ ਨਾ ਪਾਣੀ ਜ਼ਿਆਦਾ ਪੀਣ, ਬਹੁਤ ਜ਼ਰੂਰੀ ਕੰਮ ਹੈ। ਘਰੋਂ ਬਾਹਰ ਨਿਕਲਣ ਨਹੀਂ ਤੇ ਘਰ ਬੈਠਣ ਜ਼ਿਆਦਾ, ਤਾਂ ਹੀ ਬਚਿਆ ਜਾ ਸਕਦਾ, ਨਹੀਂ ਤੇ ਇਸ ਗਰਮੀ 'ਚ ਬੜਾ ਮੁਸ਼ਕਲ ਹੋ ਜਾਏਗੀ।
ਤਾਂ ਬਿਲਕੁਲ ਲੋਕ ਵੀ ਮੌਜੂਦ ਹੈ। ਕਿੰਨੀ ਕੁ ਗਰਮੀ ਹੋ ਗਈ ਹੈ?
ਬਹੁਤ ਜ਼ਿਆਦਾ ਗਰਮੀ ਹੈ ਜੀ।
ਹੂੰ, ਕਿੰਨਾ ਕੁ ਔਖਾ ਹੋ ਜਾਂਦਾ ਹੈ?
ਬਹੁਤ ਔਖਾ ਹੋ ਜਾਂਦਾ ਜੀ।
ਮਈ ਦਾ ਮਹੀਨਾ ਹੈ ਤੇ ਗਰਮੀ ਪਹਿਲੇ ਹੀ ਇੰਨੀ ਵੱਧ ਗਈ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਗਰਮੀ ਆ, ਕੰਮ ਕਰਨ ਨੂੰ ਬਹੁਤ ਦਿੱਕਤ ਆਉਂਦੀ ਹੈ।
ਹੂੰ, ਤਾਂ ਗਰਮੀ ਤੋਂ ਕਿਵੇਂ ਬਚਾਅ ਕਰਦੇ ਹੋ?
ਹਾਂਜੀ। ਚਾਹ ਬਸ ਕਰਨਾ ਪੈਂਦਾ ਮਜਬੂਰੀ ਖਾਤਰ ਜੀ, ਗਰਮੀ ਹੈ ਬਹੁਤ ਜ਼ਿਆਦਾ।
ਹੂੰ ਹੂੰ ਪਾਣੀ ਪੂਣੀ ਪੀਂਦੇ ਹੋ, ਆਪਣਾ ਧਿਆਨ ਰੱਖਦੇ ਹੋ?
ਹਾਂਜੀ ਹਾਂਜੀ, ਪਾਣੀ ਪੀਂਦੇ।
ਹੂੰ, ਤਾਂ ਜੂਸ ਵੀ ਇੱਥੇ ਬਣ ਰਿਹਾ ਹੈਗਾ ਔਰ ਲੋਕ ਗਰਮੀ ਤੋਂ ਆਪਣਾ ਜੂਸ ਪੀ ਕੇ ਜਿਹੜਾ ਬਚਾਅ ਕਰਦੇ ਹੋਏ ਨਜ਼ਰ ਆ ਰਹੇ ਆ। ਆ ਨੌਜਵਾਨ ਵੀ ਸਾਡੇ ਨਾਲ ਮੌਜੂਦ ਹੈ। ਬਾਈ ਜੀ, ਕਿੰਨੀ ਕੁ ਗਰਮੀ ਹੋ ਗਈ ਹੈ?
ਵਾਹਵਾ ਗਰਮੀ ਜੀ।
ਹਾਂ, ਤਾਂ ਲੋਕ ਹੁਣ ਆਉਣ ਲੱਗ ਪਏ ਹੋਣਗੇ ਗਰਮੀ ਗਰਮੀ ਤੋਂ ਬਚਾਅ ਕਰਨ ਵਾਸਤੇ।
ਹਾਂਜੀ, ਗਰਮੀ 'ਚ ਤਾਂ ਸਾਡਾ ਕੰਮ ਵੀ ਚੱਲਦਾ ਹੈ। ਜੇ ਗਰਮੀ ਵਾਹਵਾ ਹੋਏਗੀ ਤਾਂ ਹੀ ਤਾਂ ਸਾਡਾ ਕੰਮ ਚੱਲੇਗਾ।
ਹਾਂ, ਤਾਂ ਲੋਕ ਲੋਕ ਕੀ ਕਹਿੰਦੇ ਆ ਜਦੋਂ ਕੋਈ ਆਂਦਾ ਹੈ ਗਰਮੀ ਦੇ ਵਿੱਚ ਰੋਕਦਾ ਵੀ?
ਹਾਂ, ਤੇ ਗਰਮੀ ਲੋਕੀ ਦਾ ਇਹ ਹੈ ਕਿ ਆਂਦੇ ਨੇ ਇਹ ਗਰਮੀ 'ਚ, ਉਹ ਹੋਰ ਕੀ ਆਂਦੇ ਨੇ ਕਿ ਹਾਂ ਵੀ ਜੂਸ ਪੀਣ ਲਈ। ਜਿੰਨੀ ਗਰਮੀ ਪਏਗੀ ਉਨਾ ਹੀ ਫਾਇਦਾ ਸਾਡਾ ਹੈ।
ਹੂੰ, ਗਰਮੀ ਵਾਲੀ ਹੋ ਗਈ, ਗਰਮੀ ਜ਼ਿਆਦਾ ਹੋ ਗਈ ਔਰ ਲੋਕ ਜੂਸ ਪੀਣ ਆ ਰਹੇ ਹੈਗੇ ਆ, ਬੜਾ ਔਖਾ ਹੋ ਜਾਂਦਾ ਹੈ।
ਬਾਕੀ ਗਰਮੀ ਤਾਂ ਬਾਹਲੀ ਹੋ ਗਈ ਹੁਣ। ਹੂੰ।
ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਕਿ ਇਸ ਵੇਲੇ ਦੀਆਂ ਤਸਵੀਰਾਂ ਫਿਰੋਜ਼ਪੁਰ ਦੇ ਵਿੱਚ ਕੀ ਹੈਗੀਆਂ ਨੇ।
ਲੋਕ ਆ ਜਾ ਰਹੇ ਹੈਗੇ ਨੇ। ਇੱਥੇ ਸਾਡੇ ਨਾਲ ਨੌਜਵਾਨ ਵੀ ਮੌਜੂਦ ਹੈ। ਮਤਲਬ ਕਿੰਨੀ ਕੁ ਗਰਮੀ ਹੋਈ ਹੈ?
ਗਰਮੀ ਤਾਂ ਬਹੁਤ ਜ਼ਿਆਦਾ ਹੈ ਜੀ ਸਰਵਿਸ।
ਹੂੰ ਤਾਂ ਫਿਰ ਬਚਾਅ ਕਿਵੇਂ ਕਰਦੇ ਹੋ ਗਰਮੀ ਤੋਂ?
ਗਰਮੀ ਤੋਂ ਬਚਾਅ ਬਸ ਅਸੀਂ ਤਾਂ ਜੀ ਇਦਾਂ ਹੀ ਗਰਮੀ ਦੇ ਵਿੱਚ ਵਗੀਦਾ, ਸਾਡਾ ਸਰੀਰ ਹੀ ਗਰਮੀ ਲਈ ਬਣਿਆ ਹੈ।
ਹੂੰ ਮਿਹਨਤ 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 ਕਰਨੀ ਹੈ ਤਾਂ ਗਰਮੀ 'ਚ ਕੰਮ ਕਰਨਾ ਹੀ ਪਊਗਾ।
ਮਿਹਨਤ ਮਜ਼ਦੂਰੀ ਕਰਨ ਵਾਲੇ ਬੰਦੇ
ਤਾਂ ਬਿਲਕੁਲ ਵਧੀਆ ਗੱਲ ਹੈ, ਮਿਹਨਤ ਕਰਨੀ ਵੀ ਚਾਹੀਦੀ ਹੈਗੀ ਹੈ।
ਕਰਨਾ ਹੀ।
ਨੌਜਵਾਨ ਦਾ ਕਹਿਣਾ ਕਿ ਸਾਡਾ ਸਰੀਰ ਹੀ ਜਿਹੜਾ ਮਿਹਨਤ ਅਸੀਂ ਕਰ ਰਹੇ ਹੈਗੇ ਔਰ ਗਰਮੀ ਦੇ ਵਿੱਚ ਹੀ ਮਿਹਨਤ ਕਰਨੀ ਪੈਂਦੀ ਹੈ, ਘਰ ਚਲਾਉਣਾ ਹੈਗਾ। ਤਾਂ ਫਿਰੋਜ਼ਪੁਰ ਦੀ ਇਹ ਤਸਵੀਰਾਂ ਦਿਖਾ ਰਹੇ ਹਾਂ ਕਿ ਇਸ ਵੇਲੇ ਤਾਪਮਾਨ ਜਿਹੜਾ ਉਹ ਚੁਤਾਲੀ ਡਿਗਰੀ ਤੱਕ ਪਹੁੰਚ ਚੁੱਕਾ ਹੋਇਆ ਹੈ। ਤਾਂ ਗਰਮੀ ਲਗਾਤਾਰ ਵੱਧ ਰਹੀ ਹੈ, ਲੋਕ ਪਾਣੀ ਪੀ ਕੇ, ਜੂਸ ਪੀ ਕੇ ਆਪਣਾ ਗੁਜ਼ਾਰਾ ਕਰ ਰਹੇ ਹੈਗੇ ਆ, ਗਰਮੀ ਤੋਂ ਬਚਾਅ ਕਰ ਰਹੇ ਹੈਗੇ ਨੇ। ਕੈਮਰਾ ਪਰਸਨ ਰੋਹੀ ਦੇ ਨਾਲ ਸਣੀ ਚੋਪੜਾ, jagbani ਟੀਵੀ, ਫਿਰੋਜ਼ਪੁਰ।